ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਆਹ ਦੇਖ ਲਓ, ਅਸੀਂ guru Nanak naam lewa sangat ਦੇ ਵਲੰਟੀਅਰ ਸਾਰੇ ਅੱਜ ਇੱਧਰ ਅ, ਆਪਣਾ ਕੀ ਸਭਰਾ ਜਿਹੜਾ ਹਰੀਕੇ ਹੈੱਡ ਦੇ ਨਾਲ ਦੀ ਏਰੀਆ ਜਾਂਦਾ ਵਾ, ਤੇ ਉਹ ਦਰਿਆ ਦੇ ਵਿੱਚ ਆ ਤੁਸੀਂ ਦੇਖ ਲਓ ਵੀ ਝੋਨਾ ਲੱਗਾ ਹੋਇਆ ਵੀ, ਤੇ ਝੋਨੇ ਦੇ ਹਾਲਾਤ ਦੇਖ ਲਓ ਕੀ ਆ। ਇੱਥੇ ਅਠਾਈ ਦਿਨ ਪੂਰਾ ਪਾਣੀ ਫਿਰਦਾ ਰਿਹਾ। ਇਹਦੇ ਲੋਕਲ ਜਿਹੜੇ ਵਸਨੀਕ ਆ, ਉਹਨਾਂ ਦੇ ਦੱਸਣ ਦੇ ਮੁਤਾਬਕ ਵੀ ਅਠਾਈ ਦਿਨ ਪਾਣੀ ਨੇ ਕਹਿਰ ਜਿਹੜਾ ਆਪਣਾ ਢਾਇਆ ਵਾ। ਤੇ ਆਪ ਸਭ ਸੰਗਤਾਂ ਨੂੰ ਬੇਨਤੀ ਆ ਵੀ ਜੇ ਕਿਸੇ ਨੇ ਸੇਵਾ ਕਰਨੀ ਹੋਵੇ ਤਾਂ ਇੱਧਰਲੇ ਪਾਸੇ ਨੂੰ guru Nanak naam lewa sangat ਦੇ ਵਲੰਟੀਅਰ ਪਹੁੰਚੇ ਹੋਏ ਨੇ, ਵੀ ਇੱਧਰ ਤੁਸੀਂ ਆ ਕੇ ਸੇਵਾਵਾਂ ਆਪਣੀਆਂ ਹੱਥੀਂ ਕਰ ਸਕਦੇ ਹੋ। ਵਾਹਿਗੁਰੂ ਜੀ, ਅਸੀਂ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਪਿੰਡ ਅਰਾਜੀ ਸਭਰਾ ਵਿਖੇ ਪਹੁੰਚੇ ਹਾਂ ਜੀ। guru Nanak naam lewa sangat ਦੇ ਸਾਰੇ ਵਲੰਟੀਅਰ, ਤੇ ਇੱਥੇ ਸਾਡੀ ਮੁਲਾਕਾਤ ਹੋਈ ਭਾਈ ਸਾਹਿਬ ਹਰਪ੍ਰੀਤ ਸਿੰਘ ਜੀ ਮਖੂ ਹੋਣਾ ਨਾਲ, ਤੇ ਮਖੂ ਸਾਹਿਬ ਨੇ ਸਾਨੂੰ ਪੂਰਾ ਤਰੀਕੇ ਦੇ ਨਾਲ ਸਾਰੇ ਵਲੰਟੀਅਰਾਂ ਨੂੰ ਦੱਸਿਆ ਕਿ ਕਿਸ ਤਰ੍ਹਾਂ ਉਹਨਾਂ ਦੀ ਸੰਸਥਾ ਵੱਲੋਂ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਨੇ।
ਉਸ ਤੋਂ ਬਾਅਦ ਸਮਾਨ ਜਿਹੜਾ ਪ੍ਰੋਵਾਈਡ। ਪਰ ਇਹ ਲਿਸਟ ਬਣਾਉਣ ਲਈ ਸਾਨੂੰ ਇੱਕ ਹਫ਼ਤਾ ਲੱਗ ਗਿਆ। ਇਹ ਵੈਰੀਫਾਈ ਸਰਪੰਚ ਨੇ, ਨੰਬਰਦਾਰ ਨੇ, ਪਿੰਡ ਦੀ ਪੰਜ ਮੈਂਬਰੀ ਕਮੇਟੀ ਨੇ ਗੁਰੂ ਦੀ ਹਜ਼ੂਰੀ ਦੇ ਵਿੱਚ ਕਿਹਾ ਗਿਆ ਵੀ ਕੋਈ ਕਿਸੇ ਨਾਲ ਗੜਬੜ ਨਹੀਂ ਕਰੇਗਾ, ਜੋ ਸੱਚ ਹੈ ਉਹ ਦੱਸੇਗਾ। ਤੇ ਉਸ ਤੋਂ ਬਾਅਦ ਇਹ ਨਾਮ ਅਨਾਉਂਸ ਕਰਦੇ ਆ, ਇਹ ਕਰਦੇ ਆ।
ਜਿਹੜੀ ਖਰਾਬ ਹੋਈ ਆ, ਉਹ ਸਾਨੂੰ ਥੋੜਾ ਜਿਹਾ ਸਮਾਂ ਦੇ ਦਿਓ ਤੁਸੀਂ, ਤੁਹਾਨੂੰ ਆਪਾਂ ਥੋੜਾ ਜਿਹਾ ਰੁਕ ਜਾ,
ਦੇਖਦੇ ਆਪਾਂ।
ਆਪਾਂ ਨੂੰ ਡਿਸਾਈਡ ਕਰਨਾ ਪੈਣਾ।
ਅੱਜ ਸਪੈਸ਼ਲੀ guru Nanak naam lewa sangat ਦੇ ਮੁੱਖ ਸੇਵਾਦਾਰ ਕੈਨੇਡਾ ਤੋਂ ਵੀ ਗਰਾਊਂਡ ਲੈਵਲ 'ਤੇ ਸੇਵਾਵਾਂ ਕਰਨ ਲਈ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਅਗਲੀਆਂ ਸੇਵਾਵਾਂ ਜਿੱਥੇ ਕਿਤੇ ਸੰਗਤ ਵੱਲੋਂ ਲਈਆਂ ਜਾ ਰਹੀਆਂ ਨੇ, ਆਪ ਸਭ ਨਾਲ ਸਾਂਝੀਆਂ ਕਰਾਂਗੇ।